ਹਾਂ ਜੀ, ਸਤਿ ਸ਼੍ਰੀ ਅਕਾਲ ਦੋਸਤੋ। ਜਿਹੜੀ ਤੁਸੀਂ ਸਕਰੀਨ ਤੇ ਮੱਝ ਦੇਖ ਰਹੇ ਹੋ, ਇਹ ਝੋਟੀ ਪਹਿਲੇ ਸੂਏ ਹੈ ਜੀ। ਸੂਣ ਦੇ ਵਿੱਚ ਅਜੇ ਹਫਤਾ ਖੰਡ ਲੈ ਜੂਗੀ। ਚੱਡੇ ਦੇਖੋ, ਰਿੰਕਲ ਪਏ ਹੋਏ ਨੇ ਤਾਂ ਚੱਡਾ ਖੁੱਲ ਰਿਹਾ। ਥਣ ਲਵਾਉਟ ਦੀ ਬਹੁਤ ਚੰਗੀ ਹੈ। ਥਣ ਮੁੱਠੀ ਵਾਲਾ ਥਣ, ਕੰਡੇ ਸਿੰਗ, ਬੜੀ ਸੋਹਣੀ ਝੋਟੀ ਆ। ਇਹਦਾ ਮੁੱਲ ਆ ਜੀ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਜੀ। ਇਹ ਕੰਟੈਕਟ ਨੰਬਰ ਇਹਦਾ ਸਕਰੀਨ ਤੇ ਅਸੀਂ ਜ਼ਰੂਰ ਪਾਵਾਂਗੇ। ਬਾਈ ਗਿਆ ਹੋਇਆ, ਅੱਜ ਹੈ ਨਹੀਂ, ਨਹੀਂ ਵੀਡੀਓ ਦੇ ਸਾਹਮਣੇ ਆਉਂਦਾ ਉਹ। ਆਹ ਉਹਦੇ ਬਾਈ ਦੀ ਘਰ ਦੀ ਝੋਟੀ ਹੈ ਜੀ। ਇਸ ਟਾਈਮ ਇੱਕੀ ਕਿਲੋ ਦੁੱਧ ਆ ਜੀ। ਚੰਗੀ ਮੈਂਸ ਆ, ਅੱਗੇ ਪਿੱਛੇ ਦਾ ਲੇਵਾ, ਮੁੱਠੀ ਵਾਲਾ ਥਣ ਹੈ, ਪੂਰੀ ਗਜਬ ਦੀ ਚੁਆਈ ਵਾਲੀ। ਸਮਾਂ ਲੱਗ ਨਹੀਂ ਰਿਹਾ, ਨਹੀਂ ਇਹਦੀ ਚੁਆਈ ਵੀ ਦਿਖਾਉਂਦੇ, ਕਿਉਂਕਿ ਹੁਣ ਤੁਹਾਨੂੰ ਪਤਾ ਆ ਝੋਨੇ ਦੀ ਲਵਾਈ ਦਾ ਜ਼ੋਰ ਚੱਲ ਚੱਲ ਪਿਆ, ਪੂਰੇ ਜ਼ੋਰਾਂ ਤੇ ਆ ਝੋਨੇ ਦੀ ਲਵਾਈ ਦਾ ਕੰਮ। ਇਹ ਜਿੱਥੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੈਗਾ ਚੱਠੇ ਨੰਨੜੇ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਇਹ ਬਾਈ ਦੇ ਦੀਆਂ ਝੋਟੀਆਂ ਨੇ। ਆਹ ਦੇਖੋ ਜੀ ਨਗ, ਬਾਈ ਹੈਗਾ ਪੂਰਾ ਸ਼ੌਂਕੀ, ਸਾਰੀ ਕੁੰਡੇ ਸਿੰਗਾਂ ਵਾਲੀਆਂ ਨੇ, ਜਿਵੇਂ ਮਿਣਕੀ ਲਾਈ ਕਰਿਆ ਹੁੰਦਾ ਕੰਮ। ਆਹ ਵੀ ਝੋਟੀ ਤਿਆਰ ਹੋ ਰਹੀ ਆ, ਦੇਖੋ ਥਣ ਥਣ ਬੜੇ ਚੰਗੇ ਨੇ। ਆਹ ਬਾਈ ਕੋਲ ਝੋਟੀ ਆ ਵੀ ਸੂਣ ਵਾਲੀ ਆ ਪਹਿਲਣ। ਬਹੁਤ ਸ਼ੌਕੀਨ ਆ ਜੀ ਪਹਿਲਣ ਝੋਟੀਆਂ ਦਾ। ਕਿਸੇ ਬਾਈ ਨੇ ਚੰਗੀਆਂ ਪਹਿਲਣ ਝੋਟੀਆਂ ਲੈਣੀਆਂ ਹੋਣ ਤਾਂ ਬਾਈ ਕੋਲੋਂ ਲੈ ਸਕਦਾ, ਘਰ ਦੀਆਂ ਤਿਆਰ ਕਰੀਆਂ ਹੋਈਆਂ ਨੇ। ਚੰਗੇ ਰਿਕਾਰਡ ਵਾਲੇ ਮੱਝਾਂ ਦੇ ਘਰ ਬੱਚੇ ਲੈ ਲੈਂਦਾ ਬਾਈ, ਤਿਆਰ ਕਰਦਾ। ਆਹ ਖੜੀ ਆ ਬਾਈ ਕੋਲ, ਇਹ ਵੀ ਚੰਗੀ ਆ ਜੀ। ਇਹ ਵੀ ਬਾਈ ਸੇਲ ਦੇ ਉੱਤੇ ਆ, ਇੱਕ ਹਫਤਾ ਰਹਿੰਦਾ ਸੂਣ ਦਾ। ਰੇਟ ਇਹਦਾ ਹੈਗਾ ਇੱਕ ਲੱਖ ਚਾਲੀ ਹਜ਼ਾਰ ਰੁਪਏ। ਬਾਕੀ ਦੱਸਿਓ ਬਾਈ ਕਿਵੇਂ ਦੀਆਂ ਲੱਗ ਰਹੀਆਂ ਨੇ। ਆਹ ਝੋਟੀ ਮੈਨੂੰ ਬਾਹਲੀ ਗਜਬ ਦੀ ਲੱਗੀ, ਪਿੱਠ ਬਿਲਕੁਲ ਸਿੱਧੀ, ਥੋੜਾ ਇਹਦੀ ਲੰਬਾਈ ਚੌੜਾਈ ਬਹੁਤ ਚੰਗੀ ਆ।
ਬੜੀ ਚੰਗੀ ਝੋਟੀ ਆ। ਲਓ, ਤੁਹਾਨੂੰ ਹੁਣ ਜਿਹੜੀ ਮੱਝ ਚੱਲ ਰਹੀ ਹੈ, ਇਹਦਾ ਚੱਡਾ ਦੇਖੋ ਧਿਆਨ ਨਾਲ ਤੁਸੀਂ। ਆਏ ਨਾੜੇ ਹੀ ਨਾੜਾ। ਪ੍ਰਬੰਧ ਬਹੁਤ ਵਧੀਆ, ਛਾਵੇਂ ਬੈਠੇ ਨੇ, ਕੱਚੀ ਜਗ੍ਹਾ ਨੀਚੇ। ਆਹ ਪੂਰਾ ਟੌਪ ਦਾ ਦੇਖੋ ਅੱਗੇ ਪਿੱਛੇ ਦਾ ਲੇਵਾ। ਬਹੁਤ ਚੰਗੀ ਬਰੀਡ ਆ ਜੀ। ਇਹ ਬਾਈ ਸੇਲ ਨਹੀਂ ਕਰਦਾ ਹੈਗਾ, ਘਰ ਦੀ ਮੈਂਸ ਰੱਖੀ ਹੋਈ ਬਾਈ ਨੇ। ਆਹ ਇਹਦਾ ਕੱਟਾ, ਰਫਤਾਰ ਬੁੱਲ ਦਾ ਬੱਚਾ ਇਹ। ਇਹਦੀ ਏ ਆਈ ਆਪਿੰਗ ਕਰੀ ਹੋਈ। ਲਓ ਜੀ, ਆਹ ਵੀ ਝੋਟੀ ਦੇਖ ਲਓ ਇੱਕ ਵਾਰ ਫਿਰ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਪਾ ਦਾਂਗੇ, ਕਿਸੇ ਬਾਈ ਨੇ ਕੰਟੈਕਟ ਕਰਨਾ ਹੋਵੇ ਤਾਂ ਕਰ ਸਕਦਾ ਜੀ। ਨੌ ਬਾਈ ਦਾ ਹਰਪ੍ਰੀਤ। ਦੰਦੋਂ ਕਹਿ ਹੋ ਗਏ? ਦੰਦੋਂ ਬਾਈ ਚਾਰ ਆ ਜੀ। ਠੀਕ ਆ ਜੀ ਦੋਸਤੋ, ਮਿਲਦੇ ਹਾਂ ਫਿਰ ਆਪਾਂ ਜਲਦੀ ਨਵੀਂ ਵੀਡੀਓ ਦੇ ਨਾਲ।